ਦੇਖੋ ਮੈਂ ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੀ ਸਾਰੇ ਹੀ ਹੜ੍ਹ ਪ੍ਰਭਾਵਿਤ ਏਰੀਆ ਜਿੰਨੇ ਪੰਜਾਬ ਦੇ ਭਾਵੇਂ ਉਹ ਰਾਵੀ ਦਰਿਆ ਤੇ ਹੋਣ ਭਾਵੇਂ ਬਿਆਸ ਤੇ ਹੋਣ ਭਾਵੇਂ ਸਤਲੁਜ ਤੇ ਹੋਣ ਸਾਡੀ ਸहानुभूति ਸਾਰੇ ਆਪਣੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ ਬਹੁਤ ਵੱਡਾ ਨੁਕਸਾਨ ਹੈ ਹਰ ਸਾਲ ਨੁਕਸਾਨ ਹੁੰਦਾ ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ ਚੀਫ ਮਿੰਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤੋ ਤੁਸੀਂ ਤਾਮਨ ਲਾਡੂ ਫਿਰਦੇ ਹੋ ਚੰਗਾ ਨਹੀਂ ਲੱਗਦਾ ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ ਕਿਰਪਾ ਕਰੋ ਛੁੱਟੀ ਆਪਣੀ ਜਿਹੜੀ ਕੈਂਸਲ ਕਰੋ ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸਮਾ ਲੋ ਨੰਬਰ 1 ਨੇ ਮੰਤਰੀਆਂ ਦੇ ਘੱਲਿਆਂ ਇਥੇ ਖੇਡ ਕੋਈ ਨਹੀਂ ਬੰਨੀ ਸਾਨੂੰ ਵੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨੇਰੇ ਸੰਤਰੀ ਨੇ ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ ਤੁਸੀਂ ਨਿਰਾ ਕਿਉਂ ਕਿ ਪਤਾ ਲੱਗਾ ਲੀਡਰ ਆਫ ਦੀ ਆਪੋਜੀਸ਼ਨ ਵਿਰੋਧੀ ਧਿਰ ਦਾ ਲੀਡਰ ਆਣਾ ਹੈ ਤੇ ਦੋ ਕ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਖਲਾਅ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰ ਜਾਓ ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ ਸਾਡੇ ਨਾਲ ਹੁਣੇ ਭਾਰਤੀ ਕਿਸਾਨੀਓਂ ਨੇਂਦੇ ਸਾਡੇ ਵੀ ਸੰਘਰਸ਼ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ ਮੰਡੇ ਸਾਹਿਬ ਸਰਵਨ ਸਿੰਘ ਬਾਉਪੁਰ ਬਾਉਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਤੇ 100% ਦੀ ਫਸਲ ਦਾ ਖਰਾਬਾ ਹੋਣਾ ਐਂਡ ਮੈਂ ਉਹ ਚੀਜ਼ ਦੁਹਰਾਣਾ ਚਾਹਨਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50000 ਰੁਪਏ ਦਿੱਤਾ ਪਿਛਲੀਆਂ ਸਰਕਾਰਾਂ 17000 ਰੁਪਏ ਦਿੰਦੀਆਂ ਰਹੀਆਂ ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ ਦੂਜੀ ਮੈਂ ਥੋੜੀ ਜੀ ਬਾਦ ਸਾਹਿਬ ਨੂੰ ਫੇਰ ਚੇਤੇ ਕਰਾਣਾ ਚਾਹਨਾ ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਛੋਣਗੀਆਂ ਅਸੀਂ ਪਹਿਲੇ ਪੈਸੇ ਖਲਾ ਤਾਂ ਗਰਦੌਰੀਆਂ ਬਾਅਦ ਛੋਣਦੀਆਂ ਰਹਿਣਗੇ ਚਲੋ ਅਸੀਂ ਇਹ ਵੀ ਗੱਲ ਕਹਿਨੇ ਆ ਕਿ ਮਾਨ ਸਾਹਿਬ ਸਾਰੇ ਨਾਂ ਸਹੀ 50000 ਜਾਂ 52 ਦਾ ਜਿਹੜਾ ਟੋਟਲ ਖਰਾਬ ਹੈ ਉਹਦੇ ਅੱਧੇ ਪੈਸੇ ਪਹਿਲੇ ਖਲਾ ਦਿਓ ਅੱਧੇ ਗਰਦੌਰੀਆਂ ਤੋਂ ਬਾਅਦ ਕਰਾ ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਮੇਰੇ ਏਰੀਆ ਦੇ ਵਿੱਚ ਵੀ ਦਰਿਆ सेम ही ਵਗਦਾ ਹੈ ਜੀ ਅਸੀਂ ਬਿਆਸ ਤੇ ਕੰਡੇ ਤੇ ਬੈਠੇ ਹਾਂ ਕੱਲ ਮੈਂ ਆਪਣਾ ਉਸ ਏਰੀਏ ਜਾਣਾ ਫਿਰ ਤਰਨਤਨ ਜਾਣਾ ਫਿਰ ਫਾਜ਼ਲ ਕਾ ਫਿਰੋਜ਼ਪੁਰ ਤੇ ਫਿਰ ਕਗਰ ਤੇ ਵੀ ਪਹੁੰਚਣਾ ਪਟਿਆਲਾ ਸੰਗਰੂਰ ਵਾਲੀ ਬੈਲਟ ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਕਿਸੇ ਨੇ ਠੇਕੇ ਤੇ ਪਹਿਲੀ ਲਈ ਹੈ ਜਿਹਦੇ ਨਾਂ ਤੇ ਗਰਦੌਵਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ 50 52000 ਰੁਪਇਆ ਦਿਓ ਕਿਉਂਕਿ ਇਹਦੇ ਵਿੱਚ 60 40 ਦੀ ਰੇਸ਼ੋ ਵਿੱਚ ਪੈਸੇ ਮਿਲਣਗੇ 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿਰਪਾ ਕਰਕੇ ਕਿਸੇ ਕੋ ਮੰਗੋਗੇ ਤੇ ਕੋਈ ਪੈਸੇ ਦੇਗਾ ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋ ਆਪਣਾ ਹੱਕ ਮੰਗੋ 60% ਹੱਕ ਮੰਗੋ ਤੇ 40 ਆਪ ਪਾਓ ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਵਾਰ ਇਹ ਗੱਲ ਕਹੀ ਹੈ ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋ ਖਜ਼ਾਨੇ 'ਚ ਪੈਸੇ ਨਹੀਂ ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ ਉਹ ਤੇ ਪੀਪਾ ਹੁੰਦਾ ਇਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤਾਂ ਪੀਪਾ ਕਿਹਾ ਜਾਂਦਾ ਹੈ ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ ਮੈਂ ਤੁਹਾਨੂੰ ਦਰਾਣਾ ਚਾਹਦਾ ਮਾਨ ਸਾਹਿਬ ਤੁਸੀਂ ਤੇ ਪਿਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ ਕੁੱਕੜੀਆਂ ਬੱਜਾਂ ਗਾਵਾਂ ਸਾਰਿਆਂ ਤੇ ਮੈਂ ਪੈਸੇ ਦਵਾਂ ਜੇ ਨੁਕਸਾਨ ਹੋ ਗਿਆ ਇੱਥੇ ਤੇ ਡੰਗਰ ਵਿਚਾਰੇ ਕਈ ਕਿਹ ਦਿਨਾਂ ਦੇ ਪੱਠਿਆਂ ਤੋਂ ਬਿਨਾ ਬੈਠੇ ਨੇ ਭੁੱਖੇ ਬੈਠੇ ਨੇ ਉਹਨਾਂ ਨੂੰ ਫਾਰਡਰ ਦੀ ਲੋੜ ਏ ਪੱਠਿਆਂ ਦੀ ਲੋੜ ਏ ਖਲ ਦੀ ਲੋੜ ਏ ਮਦਦ ਦੀ ਲੋੜ ਹੈ ਦਵਾਈਆਂ ਦੀ ਲੋੜ ਹੈ ਕਿਸਾਨਾਂ ਨੂੰ ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ ਦੱਸੋ ਰਿਲੀਫ ਕੈਂਪ ਕਦੋਂ ਆਏਗਾ ਇਹ ਤੇ ਦਾਸਾ ਜਾਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਖਲਾਤ ਤੇ ਇਹ ਦੱਸੋ ਇਹਨਾਂ ਨੂੰ ਮੈਡੀਕਲ ਕੈਂਪ ਬੰਦਿਆਂ ਵਾਸਤੇ ਔਰਤਾਂ ਵਾਸਤੇ ਬੱਚਿਆਂ ਵਾਸਤੇ ਡੰਗਰਾਂ ਵਾਸਤੇ ਕਦੋਂ ਲੱਗੇਗਾ ਕੀ ਦਵਾਈਆਂ ਫ੍ਰੀ ਚ ਹੋਣਗੀਆਂ ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹੱਥ ਜੋੜਨੇ ਆ ਤਾਮਨ ਲਾਡੂ ਤੋਂ ਆਜੋ ਬਾਹਰ ਆਜੋ ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ ਸੁਲਤਾਨਪੁਰ ਲੋਧੀ ਵੀ ਢੀਕਦੇ ਨੇ ਗੁਰਦਾਸਪੁਰ ਵੀ ਢੀਕ ਰਹੇ ਨੇ ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ ਫਾਜ਼ਿਲਕਾ ਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ ਤੁਹਾਡਾ ਆਪਣਾ ਪਿੰਡ ਵੀ ਮਾਨਸਾ ਪਤਾ ਕਰ ਲਿਓ ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੇ ਸਤੌਜ ਜਿਹੜਾ ਡੁੱਬਿਆ ਉਹ ਵਾਪਸ ਹਾਲ ਪੁੱਛੋ ਲੋਕਾਂ ਦਾ ਮਦਦ ਕਰੋ ਤੋਂ ਇਨੀ ਹੀ ਮੈਂ ਪ੍ਰੈਸ ਦੇ ਜ਼ਰੀਏ ਮੈਨੂੰ ਪਤਾ ਹੈ ਕਿ ਮੇਰੀ ਗੱਲ ਸੁਣਦੇ ਹੋਣ ਇੰਟੈਲੀਜੈਂਸ ਵਾਲੇ ਆਟਰ ਸਾਥ ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬਨ ਕੇ ਉਹ ਦਾਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਾ ਸਾਹਿਬ ਕਹਿ ਕੀ ਕੀ ਗਏ ਤੇ ਮੇਰਾ ਆਨ ਦਾ ਮਕਸਦ ਵੀ ਇਹ ਹੀ ਹੈ ਕਿ ਅੰਨੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆਂਦਾ ਇਹ ਜਾਗੋ ਕੰਨ ਖੋਲੋ ਅੱਖਾਂ ਆਪਣੀਆਂ ਖੋਲੋ ਅੱਖਾਂ ਸਾਫ਼ ਕਰੋ ਗਿੱਡ ਗੁੱਡੇ ਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ ਬਾਜਾ ਸਾਹਿਬ ਪੱਕਾ ਹੱਲ ਨਹੀਂ ਜੀ ਇਹਦਾ ਕੋਈ ਲੋਕ ਪੱਕੇ ਹੱਲ ਦੀ ਮੰਗ ਕਰਦੇ ਵੀ ਕਿ ਹਰ ਵਾਰ ਏਦਾਂ ਹੁੰਦਾ ਦੇਖੋ ਬੇਤੀ ਪੱਕਾ ਵੀ ਹੋਏਗਾ ਪਹਿਲੇ ਇਹਨਾਂ ਨੂੰ ਤੋੜਨੀ ਕੋਈ ਚੰਗਾ ਬੰਦਾ ਆਏਗਾ ਪੱਕਾ ਹੱਲ ਵੀ ਕਰੇਗਾ ਸਦਾ ਪ੍ਰਤਾਪ ਸਿੰਘ ਕੈਰੋ ਨੇ 1962 ਦੇ ਵਿੱਚ ਬੰਨ ਬਣਾਣੇ ਸ਼ੁਰੂ ਕੀਤੇ ਇਹ ਉਹਨਾਂ ਦੀ ਦੇਣ ਹੈ ਫਿਰ ਕੋਈ ਚੰਗਾ ਬੰਦਾ ਆਏਗਾ ਉਹ ਇਹਨਾਂ ਨੂੰ ਪੱਕਿਆਂ ਇਹ ਤਾਂ ਪੱਕੇ ਤੌਰ 'ਤੇ ਹੱਲ ਕਰੇਗਾ ਪੱਕੇ ਹੱਲ ਦੀ ਲੋੜ ਹੈ ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ ਪਹਿਲੇ ਡੰਗਰਾਂ ਨੂੰ ਨਕੇਲਾ ਪੈਂਦੇ ਸੁਣੀਆਂ ਹੋਣਗੀਆਂ ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ ਸਾ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ ਹੁਣ ਫੇਰ ਆਏਗਾ ਕੋਈ ਆ ਚੰਗਾ ਬੰਦਾ ਕੋਈ ਚੰਗਾ ਕੋਈ ਚੰਗਾ ਬੰਦਾ ਆਏਗਾ ਉਹ ਲੋਕਾਂ ਦੇ ਵੇਖੋ ਮੇਰੀ ਗੱਲ ਸੁਣੋ ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮਨਸਰ ਇਹ ਲੋਕਾਂ ਦੇ ਮਨਸਰ ਨੇ ਲੋਕ ਜੋ ਵੀ ਫੈਸਲਾ ਕਰਨਗੇ ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ ਮੈਂ ਐਜ਼ ਲੀਡਰ ਆਫ ਆਪੋਜੀਸ਼ਨ ਜਿਹੜਾ ਮੇਰਾ ਰੋਲ ਹੈ ਡਟ ਕੇ ਲੋਕਾਂ ਦੀ ਗੱਲ ਰੱਖਣੀ ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ ਇਹਨਾਂ ਨੇ ਐਸੇ ਸੈਸ਼ਨ ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ ਮੈਂ ਗੱਲ ਚੁੱਕੀ ਸੀ ਇਹਨਾਂ ਨੇ ਗੱਲ ਕਹੀ ਸੀ ਬਾਜੋ ਸਾਹਿਬ 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾ ਨੇ ਮੰਡ ਏਰੀਆ ਦੇ ਵਿੱਚ ਜਿਸ ਸਾਡਾ ਆਪਣਾ ਬੇੜ ਦਾ ਏਰੀਆ 8000 ਕਿਲੋਮੀਟਰ ਉਹਨਾਂ ਕਹਿੰਦਾ ਸਾਰੀਆਂ ਅਸੀਂ ਸਾਫ ਕਰਾਤੀਆਂ ਤੇ 74 ਜਗ੍ਹਾ ਤੇ ਇਥੇ ਬੰਦ ਨੇ ਉਹਨਾਂ ਬੰਦਾਂ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੰਦੇ ਤੁਹਾਡੇ ਸਾਹਮਣੇ ਹੀ ਹੈ ਮਿੰਟੋ ਬਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ ਡਰੇਨਾ ਜਿਹੜੀਆਂ ਨੇ ਟੋਟਲ ਚੋਕਟ ਡਰੇਨਸ ਕੋਈ ਵੀ ਡਰੇਨ ਸਾਫ ਨਹੀਂ ਕਿਉਂਕਿ ਜੇ ਡਰੇਨ ਸਾਫ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ ਮੈਂ ਕੱਲ ਤੁਹਾਨੂੰ ਦੱਸਣਾ ਚਾਹਨਾ ਮਾਧੋਪੁਰ ਜਿੱਥੋਂ ਅੱ퍼 ਬਾਰੀ ਦੁਆਬ ਕਨਾਲ ਨਿਕਲਦੀ ਕੱਲ ਉਥੋਂ ਮੇਰੇ ਮਿੱਤਰ ਨੇ ਕਿਹਾ ਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ ਮੈਨੂੰ ਉਹਨਾਂ ਦੱਸਿਆ ਕਿ ਬਾਜਾ ਸਾਹਿਬ ਵੀ ਗੇਟ ਨੇ ਵੱਡੇ ਜਿਹੜਾ ਪਾਣੀ ਪਾਕਿਸਤਾਨ ਨੂੰ ਕਢੀਦਾ ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ ਮੇਨਟੇਨ ਨਹੀਂ ਕੀਤਾ ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ ਚ ਰਹਿੰਦਾ ਉਥੇ ਜੰਗਾਲ ਲੱਗਦਾ ਹੈ ਕਈ ਪ੍ਰੋਬਲਮਸ ਆਦੀਆਂ ਨੇ ਨੇ ਕੱਲ ਅੱਠ ਗੇਟ ਖੁੱਲ ਸਕੇ ਨੇ 12 ਗੇਟ ਹੀ ਨਹੀਂ ਖੁੱਲਿਓ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫੇਰ ਇੱਧਰ ਉਬਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮੜਾ ਚੰਗਾ ਨਹੀਂ ਕਹਿਣਾ ਚਾਹੁੰਦੇ ਅਸੀਂ ਯਾਦ ਹੀ ਕਰਾਣਾ ਚਾਹੁੰਦੇ ਆ ਕਿ ਮਾਨ ਸਾਹ ਵੱਡੀਆਂ ਜ਼ਿੰਮੇਵਾਰੀਆਂ ਨੇ ਇਹ ਹਰ ਸਾਲ ਇਹ ਕੰਮ ਹੁੰਦਾ ਹੈ ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਮੈਨੂੰ ਤੇ ਡਰ ਰਿਹਾ ਅਸੀਂ ਗੁਰੂ ਮਾਰਾ ਸਾਹਿਬ ਕੋ ਅਰਦਾਸ ਕਰ ਰਹੇ ਆ ਕਿ ਤੇ 88 ਵਾਲੇ ਹਾਲਾਤ ਨਾ ਬਣ ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ ਇਹ ਵੀ ਨਹੀਂ ਅਸੀਂ ਕਹਿੰਦੇ ਬਟ ਗਵਰਨਮੈਂਟਸ ਨੂੰ ਪ੍ਰਪੇਅਰਡ ਹੋਣਾ ਚਾਹੀਦਾ ਮੈਂ ਵਸਾ ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਮੇਰੀ ਸੁਣ ਲਓ ਪਹਿਲੇ ਤੇ ਅਸੀਂ ਔਨ ਸਪਾਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਰਟ ਆ ਪੰਜਾਬ ਦੇ ਨਾਲ ਵੀ ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗੇ ਨੰਬਰ 2 ਸਭ ਤੋਂ ਵੱਡੀ ਗੱਲ ਨਾਲ ਅਸੀਂ ਜੋ ਤਿੱਲ ਫੁੱਲ ਦੀ ਲੋੜ ਹੈ ਮੈਂ ਇਹਨਾਂ ਨੂੰ ਇਸ ਗੱਲ ਦਾ ਵਾਅਦਾ ਕੀਤਾ ਹੈ ਮੈਡੀਕਲ ਕੈਂਪ ਲਾਵਾਂਗੇ ਜੋ ਤੁਹਾਨੂੰ ਸਪੋਰਟ ਦੀ ਲੋੜ ਪਈ ਅੱਜ ਰਾਸ਼ਨ ਦੀ ਲੋੜ ਹੈ ਕੋਈ ਦਵਾਈ ਦੀ ਲੋੜ ਹੈ ਕੋਈ ਤੁਹਾਨੂੰ ਮਾਲੀ ਲੋੜ ਹੈ ਅਸੀਂ ਆਪ ਜਾਵਾਂਗੇ ਦੋ ਵੱਡੀਆਂ ਗੱਡੀਆਂ ਅਸੀਂ ਮਗਵਾਈਆਂ ਨੇ ਜਿਹੜੀਆਂ ਗਵਰਨਮੈਂਟ ਉਹ ਪੰਜਾਬ ਇੱਥੇ ਪ੍ਰੋਵਾਈਡ ਨਹੀਂ ਕਰ ਸਕਿਆ ਉਹਦੇ ਵਿੱਚ ਕਿਸੇ ਨੇ ਪਿੰਡਾਂ ਚੋਂ ਜਿਹੜੇ 16 ਪਿੰਡ ਨੇ ਜਿਹੜੇ ਇੱਕ ਟਾਪੂ ਦਾ ਰੂਪ ਸ਼੍ਰੀਲੰਕਾ ਵਰਗੇ ਟਾਪੂ ਦਾ ਰੂਪ ਲੈ ਗਏ ਨੇ ਉਹਨਾਂ ਚੋਂ ਕਿਸੇ ਨੇ ਨਿਆਣੇ ਸ਼ਿਫਟ ਕਰਨੇ ਨੇ ਕਿਸੇ ਨੇ ਬਜ਼ੁਰਗ ਸ਼ਿਫਟ ਕਰਨੇ ਕੋ ਸਮਾਨ ਸ਼ਿਫਟ ਕਰਨਾ ਉਨੀ ਦੇਰ ਗੱਡੀਆਂ ਇੱਥੇ ਰਹਿਣਗੀਆਂ ਪਰਮਨੈਂਟ ਤੇ ਨਹੀਂ ਰਹਿ ਸਕਦੀਆਂ ਚੰਦ ਦੇਣਾ ਵਾਸਤੇ ਕਿਉਂਕਿ ਇਹੀ ਗੱਡੀਆਂ ਫਿਰ ਗੁਰਦਾਸਪੁਰ ਵੀ ਅਮਰਸਰ ਵੀ ਹਰ ਜਗ੍ਹਾ ਲੋਡ ਹੈ ਉਹ ਗੱਡੀਆਂ ਇੱਥੇ ਪਿੱਛੇ ਅ ਮੇਰਾ ਖਿਆਲ ਇੱਥੇ 50 100 ਗਾਸਟ ਦੇ ਨੇ ਆਰੀਆ ਨੇ ਆ ਪਿੱਛੇ ਆ ਗੱਡੀਆਂ ਦਾ ਰਸ਼ ਹੋਣ ਕਰ ਰੋ ਪਿੱਛੇ ਰੋਕ ਲਿਆ ਉਹਨਾਂ ਗੱਡੀਆਂ ਤੇ ਅਸੀਂ ਹੁਣ ਪਿੰਡਾਂ ਵਿੱਚ ਜਾਣਾ ਜੋ ਵੀ ਰਾਹਤ ਇਹ ਚਾਣਗੇ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂ ਸਰਕਾਰ ਦੇ ਨਲਾਕੀਮੰਦ ਹੋ ਤੁਸੀਂ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ ਮੈਂ ਤੇ ਸਾਰਾ ਕੰਮ ਕਰ